ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਕਿਸਾਨੀ ਮੁੱਦਿਆਂ ਬਾਰੇ ਗੱਲ ਕਰਾਂਗੇ, ਜੋ ਕਿ ਕਿਸਾਨ ਕਾਫੀ ਲੰਮੇ ਟਾਈਮ ਤੋਂ ਜਿਹੜਾ ਸੰਘਰਸ਼ ਕਰ ਰਹੇ ਹੈ, ਧਰਨੇ ਲਾ ਰਹੇ ਤੇ ਆਪਣੀਆਂ ਜਿਹੜੀ ਹੱਕੀ ਮੰਗਾਂ MSP, ਉਹਦੇ ਬਾਰੇ ਕਾਫੀ ਪਹਿਲਾਂ ਵੀ ਜਿਹੜਾ ਕਿਸਾਨਾਂ ਨੇ ਸੰਘਰਸ਼ ਲੜਿਆ ਤੇ ਹੁਣ ਦੁਬਾਰਾ ਫੇਰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਕਿਸਾਨ ਲੰਮੇ ਟਾਈਮ ਤੋਂ ਬੈਠੇ ਆ, ਪਰ ਸਰਕਾਰ ਉਹਨਾਂ ਕਿਸਾਨਾਂ ਦੀ ਕੋਈ ਅਣਦੇਖੀ ਕਰ ਰਹੀ ਹੈ, ਕੋਈ ਸੁਣਵਾਈ ਨਹੀਂ ਕਰ ਰਹੀ। ਇਸ ਸੰਬੰਧ ਦੇ ਵਿੱਚ ਸਾਡੇ ਨਾਲ ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਜਟਾਣਾ ਜੀ ਹੈ। ਪਹਿਲਾਂ ਉਹਨਾਂ ਦਾ ਆਪਾਂ ਸਵਾਗਤ ਕਰ ਰਹੇ ਹਾਂ। ਜਟਾਣਾ ਸਾਹਿਬ, ਆਪਣੇ ਚੈਨਲ ਤੇ ਤੁਹਾਡਾ ਜੀ ਆਇਆਂ ਕਹਿੰਦੇ ਜੀ।
ਧੰਨਵਾਦ ਜੀ।
ਜਟਾਣਾ ਸਾਹਿਬ, ਜਿਹੜਾ ਅੱਜ ਇਹ ਆਪਣਾ ਮੁੱਦਾ ਚੱਲ ਰਿਹਾ ਵੀ ਜਗਜੀਤ ਸਿੰਘ ਡੱਲੇਵਾਲ ਸਾਹਿਬ ਕਈ ਦਿਨਾਂ ਤੋਂ ਲੈ ਕੇ ਭੁੱਖ ਹੜਤਾਲ ਤੇ ਬੈਠੇ ਤੇ ਉਹਨਾਂ ਦੀ ਸਿਹਤ ਵੀ ਕਾਫੀ ਖਰਾਬ ਹੈ ਅਤੇ ਸਰਕਾਰ ਕੋਈ ਉੱਦਾਂ ਦਾ ਐਕਸ਼ਨ ਨਹੀਂ ਕਰ ਰਹੀ ਜਿੰਨਾ ਕਿ ਉਹਨੂੰ ਚਾਹੀਦਾ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਪਿੱਛੇ 2021 ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਜਿੱਤ ਕੇ ਆਏ ਸੀ ਤੇ ਉਹਦੇ ਵਿੱਚ ਕੁਝ ਸ਼ੰਕੇ ਰਹਿ ਗਏ ਸੀ ਉਹ ਆ ਕੇ ਕਿ MSP ਹੈ, ਜਿਵੇਂ ਕਰਜ਼ਾ ਹੈ, ਕਾਫੀ ਮੰਗਾਂ ਸੀ ਜਿਹੜੀਆਂ ਕਿ ਉਸ ਸਮੇਂ ਦੇ ਮੁਤਾਬਕ ਨਹੀਂ ਸੀ ਮੰਨੀਆਂ ਜਾ ਸਕਦੀਆਂ, ਕਿਉਂਕਿ ਉੱਥੇ ਜਿਹੜਾ ਅੰਦੋਲਨ ਕੀਤਾ ਸੀ ਉਹ ਤਿੰਨ ਜੋ ਖੇਤੀ ਵਿਰੋਧੀ ਕਾਨੂੰਨ ਸੀ, ਉਹ ਤਿੰਨਾਂ ਦੇ ਖਿਲਾਫ ਲੈ ਕੇ ਅਸੀਂ ਅੰਦੋਲਨ ਉੱਥੇ ਲੈ ਕੇ ਗਏ ਸੀ। ਉੱਥੇ ਲੰਮਾ ਚਿਰ 13 ਮਹੀਨੇ ਦੇ ਲਗਭਗ, ਸਾਲ ਤੋਂ ਉੱਪਰ ਅੰਦੋਲਨ ਚੱਲਿਆ। ਉਹ ਤਿੰਨੇ ਕਾਨੂੰਨ ਰੱਦ ਹੋ ਗਏ। ਕਾਫੀ ਮੰਗਾਂ ਸੀ ਜਿਹੜੀਆਂ ਹੋਰ ਜੁੜ ਗਈਆਂ ਨਾਲ, ਕਿਉਂਕਿ ਜਿਵੇਂ ਜਿਵੇਂ ਲੋਕ ਉੱਥੇ ਸਾਰੇ ਸਮਾਜ ਦਾ ਮੋਰਚਾ ਬਣ ਗਿਆ, ਸਾਰਿਆਂ ਦੀਆਂ ਮੰਗਾਂ ਵਿੱਚ ਸ਼ਾਮਲ ਕਰਨੀਆਂ ਪੈ ਗਈਆਂ। ਕਈ ਮੰਗਾਂ ਇਹ ਵੀ ਸ਼ਾਮਲ ਕਰ ਲੈਂਦੇ ਸੀ ਵੀ ਇਕੱਠ ਵਧਾਉਣ ਵਾਸਤੇ, ਤਾਂ ਕਿ ਕੋਈ ਐ ਨਾ ਕਹੇ ਵੀ ਸਾਡੀ ਸੁਣਵਾਈ ਨਹੀਂ ਹੋਈ। ਉਹ ਸਾਰੀਆਂ ਮੰਗਾਂ ਨਹੀਂ ਉਦੋਂ ਮੰਨੀਆਂ ਜਾਂਦੀਆਂ ਸੀ ਔਰ ਬਾਕੀ ਇੰਨਾ ਲੰਮਾ ਅੰਦੋਲਨ ਲੜਨਾ ਬਹੁਤ ਔਖਾ ਹੈਗਾ। ਇਸ ਕਰਕੇ ਉਦੋਂ ਇਸ ਕਰਕੇ ਅੰਦੋਲਨ ਸੀ ਜਿਹੜਾ ਆਪਾਂ ਮੁਲਤਵੀ ਕਰਤਾ ਸੀ ਕਿ ਆਪਾਂ ਰੈਸਟ ਦੇ ਕੇ ਜਿਹੜੀਆਂ ਬਕਾਇਆ ਮੰਗਾਂ ਨੇ ਉਹ ਤੇ ਦੁਬਾਰੇ ਫਿਰ ਅੰਦੋਲਨ ਸ਼ੁਰੂ ਕਰਾਂਗੇ।
ਜਟਾਣਾ ਸਾਹਿਬ, ਜਿਵੇਂ ਮਤਲਬ ਜਥੇਬੰਦੀਆਂ ਉੱਥੇ ਕੁਝ ਜਥੇਬੰਦੀਆਂ ਬੈਠੀਆਂ ਨਾ, ਲਗਭਗ SKM ਦੀਆਂ ਕਾਫੀ ਜਥੇਬੰਦੀਆਂ ਉਸ ਹਿਸਾਬ ਨਾਲ ਇੱਕ ਸ਼ਮੂਲੀਅਤ ਨਹੀਂ ਕਰ ਰਹੀਆਂ। ਆਪਾਂ ਜੇਕਰ ਜਾਂ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਮਤਲਬ ਆਪਾਂ ਲੋਕ ਇਕੱਠੇ ਹੋ ਕੇ, ਮਤਲਬ ਉਸ ਜਿਹੜੀ ਲੜਾਈ ਆਪਣੀ ਇੱਕੋ ਹੈ, ਮੁੱਦਾ ਆਪਣਾ ਇੱਕੋ ਹੈ, ਤੇ ਇਕੱਠੇ ਹੋ ਕੇ ਆਪਾਂ ਕਿਉਂ ਨਹੀਂ ਲੜਦੇ ਜੀ?
ਉਹਦੇ ਵਿੱਚ ਇਹ ਹੈ ਵੀ ਕਿ ਜਿਹੜਾ ਦਿੱਲੀ ਅੰਦੋਲਨ ਲੜਿਆ ਸੀ, ਉਹ ਤੇ ਪਹਿਲਾਂ ਤਕਰੀਬਨ 6 ਮਹੀਨੇ ਐਕਸਰਸਾਈਜ਼ ਕੀਤੀ, ਮਈ ਜੂਨ ਤੋਂ ਲੈ ਕੇ ਦਸੰਬਰ ਨਵੰਬਰ ਤੱਕ ਬੱਸਾਂ ਰੋਕੀਆਂ, ਪੰਜਾਬ ਬੰਦ ਕੀਤੇ, ਮੰਡੀਆਂ ਬੰਦ ਕੀਤੀਆਂ, ਰੇਲਾਂ ਰੋਕੀਆਂ। ਉਹ ਤੇ ਸਾਰੇ ਲੋਕਾਂ ਨੂੰ ਮੋਬਿਲਾਈਜ਼ ਕਰਨ ਵਾਸਤੇ ਮਾਨਸਿਕ ਤੌਰ ਤੇ ਫਿਜ਼ੀਕਲੀ ਤਿਆਰ ਕੀਤਾ ਲੋਕਾਂ ਨੂੰ, ਫਿਰ ਉਹ ਅੰਦੋਲਨ ਤੇ ਲੋਕ ਜਾਣ ਲਈ ਤਿਆਰ ਹੋਏ ਸੀ। ਸੋ ਜਿਹੜਾ ਹੁਣ ਅੰਦੋਲਨ ਡੱਲੇਵਾਲ ਸਾਹਿਬ ਨੇ ਕੀਤਾ ਹੈਗਾ, ਉਹ ਜਿਹੜੇ ਦੂਜੇ ਜਥੇਬੰਦੀਆਂ ਦੀ ਰਾਏ ਨਹੀਂ ਲਈ, ਰਾਏ ਨਾ ਲੈਣ ਕਰਕੇ ਉਹ ਜਿਹੜਾ ਸਾਡਾ ਅੰਦੋਲਨ ਅਧੂਰਾ ਰਹਿ ਗਿਆ। ਵੈਸੇ ਹੱਕ ਬਣਦਾ ਸੀ ਸਾਰੇ ਇਕੱਠੇ ਹੋ ਕੇ ਲੜਦੇ, ਹੋਰ 6 ਮਹੀਨੇ ਲੇਟ ਕਰ ਲੈਂਦੇ। ਇਹ ਬਾਕੀ ਮੰਗਾਂ ਕਿਹੜਾ ਮੁੱਕਣ ਵਾਲੀਆਂ ਨੇ ਇਹ, ਕਿਉਂਕਿ ਲੜਾਈ ਅੱਜ ਤੋਂ ਨਹੀਂ, ਮੁਗਲਾਂ ਦੇ ਸਮੇਂ ਤੋਂ ਲੈ ਕੇ 1600 ਈਸਵੀ ਤੋਂ ਲੈ ਕੇ 1469 ਤੋਂ ਲੈ ਕੇ ਮੁਗਲਾਂ ਦੇ ਰਾਜ 'ਚ ਬੜੀਆਂ ਲੜਾਈਆਂ ਲੜੀਆਂ, ਫਿਰ ਅੰਗਰੇਜ਼ਾਂ ਦੇ ਸਮੇਂ 'ਚ ਲੜਾਈਆਂ ਲੜਦੇ ਰਹੇ ਹਾਂ। ਬੰਦੇ ਬਹਾਦਰ ਦੀ ਲੜਾਈ, ਉਹ ਤੋਂ ਪਹਿਲਾਂ ਦਸਵੇਂ ਪਾਤਸ਼ਾਹ, 10 ਗੁਰੂਆਂ ਨੇ ਲੜਾਈਆਂ ਲੜੀਆਂ ਔਰ ਬੰਦੇ ਬਹਾਦਰ ਨੇ ਲੜਾਈ ਲੜੀ। ਉਸ ਤੋਂ ਬਾਅਦ ਮਹਾਰਾਣਾ ਰਣਜੀਤ ਸਿੰਘ ਨੇ ਮਿਸਲਾਂ ਇਕੱਠੀਆਂ ਕਰਕੇ ਆਪਣਾ ਰਾਜ ਕਾਇਮ ਕੀਤਾ ਔਰ ਬੜੀਆਂ ਵੱਡੀਆਂ ਲੜਾਈਆਂ ਕੀਤੀਆਂ। ਇਹ ਲੜਾਈਆਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ ਬੇਇਨਸਾਫੀ ਦੇ ਖਿਲਾਫ, ਉਹ ਸਾਨੂੰ ਦਮ ਰੱਖ ਕੇ ਲੜਨੀਆਂ ਚਾਹੀਦੀਆਂ ਸੀ। ਉਹ 'ਚ ਤੋਂ ਕਿਸਾਨ ਜਥੇਬੰਦੀ ਤੋਂ ਕੁਤਾਹੀ ਹੋਈ, ਅਸੀਂ ਇਕੱਠੇ ਨਹੀਂ ਹੋ ਸਕੇ।
ਜਟਾਣਾ ਸਾਹਿਬ, ਜਿਹੜੀ ਜਿਵੇਂ ਤੁਸੀਂ ਪਿਛਲੇ ਸਿੱਖ ਰਾਜ ਦੀ ਬੰਦਾ ਸਿੰਘ ਬਹਾਦਰ ਦੀ ਆਪਾਂ ਗੱਲ ਕਰਦੇ ਹਾਂ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ, ਉਦੋਂ ਜੇਕਰ ਕੋਈ ਪ੍ਰੋਬਲਮ ਹੁੰਦੀ ਸੀ ਤਾਂ ਉਹ ਇੱਕ ਪਲੇਟਫਾਰਮ ਦੇ ਮਿਸਲਾਂ ਭਾਵੇਂ ਅਲੱਗ-ਅਲੱਗ ਸੀ, ਇੱਕ ਜਗ੍ਹਾ ਤੇ ਉਹ ਆਪਣੇ ਕੋਈ ਬਾਹਰਲਾ ਧਾੜਵੀ ਤੇ ਹਮਲਾ ਕਰਦਾ ਤਾਂ ਉਹ ਇਕੱਠੇ ਹੋ ਜਾਂਦੇ ਸੀ। ਪਰ ਆਪਣੇ 'ਚ ਜਿਹੜੀ ਹੁਣ ਫੁੱਟ ਹੈ, ਇਹਨੂੰ ਕਿਵੇਂ ਸਮੇਟਿਆ ਜਾ ਸਕਦਾ ਹੈ? ਆਪਾਂ ਸਾਰੇ ਇਹ ਚਾਹੁੰਦੇ ਹਾਂ, ਕਿਉਂਕਿ ਜਿਹੜਾ ਮੁੱਦਾ ਉਹ ਇਕੱਠੇ ਹੋਇਆਂ ਬਗੈਰ ਲੜਿਆ ਨਹੀਂ ਜਾ ਸਕਦਾ, ਜਿੱਤਿਆ ਨਹੀਂ ਜਾ ਸਕਦਾ। ਇਹਦੇ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ ਹੋ ਸਰ?
ਇਹਦੇ ਬਾਰੇ 'ਚ ਇਹ ਹੈ ਕਿ ਇਹ ਜਿਹੜੀ ਜਿਵੇਂ ਆਪਾਂ ਪਹਿਲਾਂ ਕਹਿ ਕੇ ਸਕੇ, ਅਸੀਂ ਇਹ ਜਿਹੜੀ ਪਹਿਲਾਂ ਐਕਸਰਸਾਈਜ਼ ਕਰਨੀ ਸੀ ਉਹ ਅਸੀਂ ਨਹੀਂ ਕਰ ਸਕੇ। ਸੋ ਵਨ ਸਾਈਡਡ ਅਪਰੋਚ ਡੱਲੇਵਾਲ ਸਾਹਿਬ ਨੇ ਜਾਂ ਪੰਧੇਰ ਸਾਹਿਬ ਨੇ ਲੈ ਕੇ ਇਹਨਾਂ ਨੇ ਪੰਜ ਛੇ ਕਿਸਾਨ ਜਥੇਬੰਦੀਆਂ ਨੇ ਇਹਨਾਂ ਨੇ ਪਹਿਲ ਕਦਮੀ ਕਰ ਲਈ। ਉਹਦੇ ਵਿੱਚ ਦੂਜਿਆਂ ਨੂੰ ਰੋਸ ਸੀ ਵੀ ਸਾਨੂੰ ਪੁੱਛਿਆ ਨਹੀਂ ਗਿਆ, ਸਾਡੇ ਨਾਲ ਰਾਇਬਾੜੀ ਨਹੀਂ ਕਰੀ, ਕੋਈ ਮੀਟਿੰਗ ਨਹੀਂ ਕੀਤੀ। ਔਰ ਸਗੋਂ ਉਹਨਾਂ ਵੱਲੋਂ 6 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ, ਰਾਜੇਵਾਲ ਆਪਣਾ ਇਹ ਉਗਰਾਹਾਂ ਸਾਹਿਬ ਜਾਂ ਹੋਰ ਉਹਨਾਂ ਦੇ ਨਾਲ 6 ਹੋਰ ਮੈਂਬਰ ਸੀਗੇ, ਉਹਨਾਂ ਨੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰੀ ਵੀ ਆਪਾਂ ਇੱਥੇ ਬਹਿ ਕੇ ਵਿਚਾਰ ਕੇ ਅੰਦੋਲਨ ਫਿਰ ਸ਼ੁਰੂ ਕਰਾਂਗੇ। ਪਰ ਉਧਰੋਂ ਕੋਈ ਡੱਲੇਵਾਲ ਸਾਹਿਬ ਦਾ ਜਿਹੜਾ ਮੋਰਚਾ ਸੀ, ਉਧਰੋਂ ਕੋਈ ਅਪਰੋਚ ਪਹੁੰਚ ਨਾ ਮਿਲਣ ਕਰਕੇ ਤੇ ਉਹ ਇਸ ਕਰਕੇ ਉਹ ਅਧੂਰੀ ਰਹਿ ਗਈ ਗੱਲ। ਤਾਂ ਚਲੋ ਭਾਵੇਂ ਇਹ ਗੱਲ ਅਧੂਰੀ ਰਹਿ ਗਈ, ਸਾਡੀਆਂ ਕਮੀਆਂ ਸੀ ਇਹ ਕਿਸਾਨ ਜਥੇਬੰਦੀਆਂ ਦੀਆਂ ਸਾਰਿਆਂ ਦੇ, ਕਿਸੇ ਨੇ ਪਹਿਲਾਂ ਕਰ ਲਈ, ਕਿਸੇ ਨੇ ਮਗਰੋਂ ਕਰ ਲਈ। ਪਰ ਹੁਣ ਅਸੀਂ ਜਿਹੜੀ ਅਸੀਂ ਵਿਚਾਰ ਕੀਤੀ ਹੈ, ਕੁਝ ਜਥੇਬੰਦੀਆਂ ਲਾ ਲਓ ਜਾਂ ਅਸੀਂ ਵਰਕਰਾਂ ਨੇ ਲਾਈ ਹੈ ਕਿ ਅਸੀਂ ਹੁਣ ਸਾਨੂੰ ਜਿਹੜੀ ਭਾਵੇਂ ਕਿਸਾਨ ਜਥੇਬੰਦੀਆਂ ਅਸੀਂ ਇੱਕ ਦੂਜੀ ਤੋਂ ਥੋੜ੍ਹਾ ਜਿਹਾ ਦੂਰ ਹੋ ਗਈਆਂ, ਪਰ ਅਸੀਂ ਇੱਕ ਬੇਨਤੀ ਨਾਲ ਇਹ ਕਰਦੇ ਹਾਂ, ਅੱਜ ਦੀ ਜਿਹੜੀ ਪ੍ਰਮੁੱਖ ਸਾਡੀ ਮੰਗ ਹੈਗੀ ਕਿ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ ਹਰਜਿੰਦਰ ਸਿੰਘ ਧਾਮੀ ਜੀ, SGPC ਦੇ ਪ੍ਰਧਾਨ, ਤੇ ਅਕਾਲ ਤਖਤ ਦੇ ਜਥੇਦਾਰ ਰਘਬੀਰ ਸਿੰਘ ਜੀ, ਅਸੀਂ ਉਹਨਾਂ ਨੂੰ ਇੱਕ ਇਹ ਬੇਨਤੀ ਕਰਦੇ ਹਾਂ ਜਥੇਬੰਦਕ ਤੌਰ ਤੇ, ਕਿਸਾਨੀ ਤੌਰ ਤੇ, ਪੰਜਾਬ ਦੇ ਤੌਰ ਤੇ, ਆਪਦੇ ਪੰਥ ਦੇ ਤੌਰ ਤੇ ਵੀ ਕਿ ਤੁਸੀਂ ਜਥੇਦਾਰ ਜੀ ਸਾਡੇ ਅਕਾਲ ਤਖਤ ਦੇ ਔਰ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਉਹ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਅਕਾਲ ਤਖਤ ਤੇ ਸੱਦਣ ਔਰ ਜਿਹੜਾ ਸਾਡਾ ਡੱਲੇਵਾਲ ਸਾਹਿਬ ਹੈ, ਬਹੁਤ ਵਧੀਆ ਲੀਡਰ ਨੇ ਸਾਡੇ।
ਰਘਵੀਰ ਸਿੰਘ।
ਦੇਖੋ, 40-50 ਸਾਲ ਉਹਨਾਂ ਨੇ ਆਪਦੀ ਉਮਰ ਸਾਰੀ ਲਾਈ ਹੈ ਇਹਦੇ ਵਿੱਚ ਔਰ ਬੜੀਆਂ ਲੜਾਈਆਂ ਲੜੀਆਂ ਨੇ, ਤੇ ਉਹਨੂੰ ਅਸੀਂ ਕਹਿੰਦੇ ਕਿ ਇੱਕ ਯੋਗ ਲੀਡਰ ਹੈ ਸਾਡਾ, ਉਹਦੀ ਜਾਨ ਸਾਨੂੰ ਬਚਾਉਣੀ ਚਾਹੀਦੀ ਆ। ਔਰ ਕੇਂਦਰ ਸਰਕਾਰ ਇਹ ਤੇ ਔਰ ਪੰਜਾਬ ਸਰਕਾਰ ਬਹੁਤ ਲਾਪਰਵਾਹੀ ਕਰ ਰਹੀਆਂ ਨੇ, ਕੋਈ ਪਹਿਲ ਕਦਮੀ ਨਹੀਂ ਕੀਤੀ ਹਜੇ ਤੱਕ ਉਹਨਾਂ ਨੇ। ਸੋ ਇਸ ਕਰਕੇ ਅਸੀਂ ਅਕਾਲ ਤਖਤ ਦੇ ਜਥੇਦਾਰ ਰਘਬੀਰ ਸਿੰਘ ਜੀ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਜੋ ਸਾਡੇ ਰਜਿੰਦਰ ਸਿੰਘ ਧਾਮੀ ਜੀ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੇ ਸੰਯੁਕਤ ਮੋਰਚੇ ਨੂੰ, ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੂੰ ਅਕਾਲ ਤਖਤ ਤੇ ਬੁਲਾਓ ਔਰ ਉੱਥੇ ਇਹਨਾਂ ਦਾ ਜੇ ਸਮਝੌਤਾ ਨਹੀਂ ਹੁੰਦਾ ਘੱਟੋ ਘੱਟ ਤਾਂ ਇਹ ਅੱਗੇ ਤੋਂ ਇੱਕ ਦੂਜੇ ਦੇ ਖਿਲਾਫ ਨਾ ਬੋਲਣ। ਔਰ ਨਾਲ ਹੀ ਜੋ ਸਾਡਾ ਜਗਜੀਤ ਸਿੰਘ ਡੱਲੇਵਾਲ ਸਾਡੇ ਪ੍ਰਧਾਨ ਨੇ BKU Sidhupur ਦੇ ਪੰਜਾਬ ਦੇ, ਉਹਨਾਂ ਦਾ ਜਿਹੜਾ ਮਰਨ ਵਰਤ ਆ ਸਾਨੂੰ ਦਖਲ ਦੇ ਕੇ ਜਥੇਬੰਦੀਆਂ ਨੂੰ ਤੁੜਾਉਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਲੀਡਰ ਨੂੰ ਬਚਾ ਸਕੀਏ, ਕਿਉਂਕਿ ਅੱਜ ਦੇ ਯੁੱਗ 'ਚ ਜਿੰਨਾ ਜਿਉਂਦੇ ਰਹਿ ਕੇ ਅਸੀਂ ਲੜਾਈ ਲੜ ਸਕਦੇ ਹਾਂ, ਓਨੇ ਅਸੀਂ ਮਰਨ ਤੋਂ ਬਾਅਦ ਨਹੀਂ ਲੜਾਈ ਲੜੀ ਜਾਂਦੀ। ਲੋਕ ਸਾਨੂੰ ਉਹਨਾਂ ਮਰਨ ਤੋਂ ਬਾਅਦ ਸਹਿਯੋਗ ਨਹੀਂ ਦਿੰਦੇ। ਇਸ ਕਰਕੇ ਅਸੀਂ ਅਕਾਲ ਤਖਤ ਦੇ ਜਥੇਦਾਰ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਦਖਲ ਦੇ ਕੇ ਸੰਯੁਕਤ ਮੋਰਚੇ 'ਚ, ਕਿਸਾਨ ਮੋਰਚੇ 'ਚ, ਸ਼ੰਭੂ ਬਾਰਡਰ ਤੇ ਹੈ, ਖਨੌਰੀ ਬਾਰਡਰ ਤੇ ਹੈ, ਇਹ ਨਾ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਖੁਲ੍ਹਾਇਆ ਜਾਵੇ। ਅੰਦੋਲਨ ਭਾਵੇਂ ਚੱਲੀ ਜਾਵੇ, ਉਹਦੇ ਵਿੱਚ ਫਿਰ ਸਾਡੀ ਏਕਤਾ ਵੀ ਕੁਛ ਹੱਦ ਤੱਕ ਅੱਗੇ ਵਧ ਸਕਦੀ ਆ।
ਹੁਣ ਜੇ ਗੱਲ ਕਰੀਏ ਪ੍ਰਧਾਨ ਸਾਹਿਬ ਆਪਾਂ ਜਿਹੜਾ ਹੁਣ ਉਹ ਤਾਂ ਚਲੋ ਭੁੱਖ ਹੜਤਾਲ ਤੇ ਚੱਲ ਹੀ ਰਹੇ ਨੇ, ਤੇ ਵੈਸੇ ਉਹ ਜਿੱਦ ਵੀ ਉਹਨਾਂ ਦੀ ਡੱਲੇਵਾਲ ਸਾਹਿਬ ਦੀ, ਕਹਿੰਦੇ ਵੀ ਜਿੰਨਾ ਚਿਰ ਸਾਨੂੰ ਕੋਈ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਜਿਹੜੀ ਭੁੱਖ ਹੜਤਾਲ ਨਹੀਂ ਤੋੜਨੀ। ਹੁਣ ਜਿਹੜੀਆਂ ਤੁਹਾਡੀਆਂ ਬਾਕੀ ਜਥੇਬੰਦੀਆਂ ਐਸਕੇਐਮ ਦੀਆਂ, ਤੇ ਤੁਹਾਡਾ ਅਗਲਾ ਪਲਾਨ ਕੀ ਹੈ? ਅਗਲਾ ਤੁਹਾਡਾ ਜਿਹੜਾ ਤੁਸੀਂ ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਹਮਾਇਤ ਦੇਵੋਗੇ, ਤੁਹਾਡੇ ਕੀ ਪ੍ਰੋਗਰਾਮ ਨੇ ਉਹ ਦੱਸੋ।
ਅਗਲਾ ਪ੍ਰੋਗਰਾਮ ਤਾਂ ਵੈਸੇ ਜਦੋਂ ਵੀ ਇੱਥੇ ਕੋਈ ਕਿਸੇ ਨਾਲ ਵੀ ਘਟਨਾ ਵਾਪਰਦੀ ਹੈ, ਕਿਸੇ ਨਾਲ ਧੱਕਾ ਹੁੰਦਾ, ਇਹਨਾਂ ਤੇ ਵੀ ਕਈ ਵਾਰੀ ਲਾਠੀ ਚਾਰਜ ਹੋਇਆ, ਜਦੋਂ ਦਿੱਲੀ ਜਾਣ ਨੂੰ ਪੈਦਲ ਜਾਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਨੇ, ਔਰ ਫਿਰ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ। ਅਸੀਂ ਬਾਹਰ ਖੜ੍ਹ ਕੇ ਵੀ ਇਹਨਾਂ ਦੀ ਹਮਾਇਤ ਕਰਦੇ ਰਹੇ ਹਾਂ। ਰੇਲਾਂ ਰੋਕਣੀਆਂ, ਬੱਸਾਂ ਰੋਕਣੀਆਂ, 2-2 3-3 ਘੰਟੇ ਦੇ ਜਾਮ ਲਾਏ, ਮੰਡੀਆਂ ਬੰਦ ਕੀਤੀਆਂ। ਔਰ ਹੁਣ ਵੀ ਅਸੀਂ ਇਸੇ ਤਰਜ਼ ਤੇ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਵਰਤ ਹੈ ਉਹ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਮੰਨੇ, ਕਰਜ਼ਾ ਉਹਦੇ ਵਿੱਚ MSP main ਮੰਗਾਂ ਇਹੀ ਨੇ, ਬਾਕੀ ਹੋਰ ਨੇ ਛੋਟੀਆਂ ਮੋਟੀਆਂ ਜਿਹੜੇ ਸਾਡੇ ਤੇ ਕੇਸ ਪਾਏ ਕਿਸਾਨਾਂ ਤੇ ਉਹ ਖਾਰਜ ਕੀਤੇ ਜਾਣ। ਹੁਣ ਵੀ ਇਹਨਾਂ ਮੰਗਾਂ ਨੂੰ ਲੈ ਕੇ 23 ਤਰੀਕ ਨੂੰ ਸਾਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਸਾਰੀਆਂ ਜਥੇਬੰਦੀਆਂ ਔਰ 12 ਤੋਂ ਲੈ ਕੇ 3 ਵਜੇ ਤੱਕ ਡਿਸਟ੍ਰਿਕਟ ਹੈੱਡਕੁਆਟਰ ਦੇ ਧਰਨੇ ਦੇ ਰਹੀਆਂ ਨੇ। ਉਹ ਕੱਲ੍ਹ ਨੂੰ ਉੱਥੇ ਸਾਰੇ ਆਪਣੇ ਜਾ ਰਹੇ ਨੇ, ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਨੇ। ਉੱਥੇ ਵੀ ਇਹੀ ਮੰਗ ਕਰਾਂਗੇ ਕੇਂਦਰ ਸਰਕਾਰ ਤੋਂ ਕਿ ਜੋ ਸਾਡੇ ਬਾਰਡਰ ਤੇ ਕਿਸਾਨ ਬੈਠੇ ਨੇ, ਕਿਸਾਨ ਅੰਦੋਲਨ ਚੱਲ ਰਿਹਾ, ਉਹ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, MSP ਲਾਗੂ ਕੀਤੀ ਜਾਵੇ ਔਰ ਕਰਜ਼ਾ ਜਿਹੜਾ ਖਤਮ ਕੀਤਾ ਜਾਵੇ, ਹੋਰ ਜਿਹੜੀਆਂ ਮੰਗਾਂ ਨੇ ਉਹ ਲਾਗੂ ਕੀਤੀਆਂ ਜਾਣ, ਤਾਂ ਕਿ ਅਸੀਂ ਸਾਡੇ ਲੀਡਰ ਨੂੰ ਜਗਜੀਤ ਸਿੰਘ ਡੱਲੇਵਾਲ ਨੂੰ ਵਰਤ ਖੁਲ੍ਹਾ ਕੇ ਉਹਨੂੰ ਮੌਤ ਦੇ ਮੂੰਹ ਚੋਂ ਬਾਹਰ ਕੱਢ ਸਕੀਏ। ਔਰ ਨਾਲ ਹੀ ਜਿਹੜੀ ਅਗਲਾ ਹੈਗਾ ਕਿ ਕੇਂਦਰ ਸਰਕਾਰ ਇਹ ਕਈ ਤਰ੍ਹਾਂ ਦੇ ਹਮਲੇ ਕਰ ਰਹੀ ਹੈ, ਕਿਉਂਕਿ ਉਹਨੂੰ ਐ ਵੀ ਕਿਤੇ ਪੰਜਾਬ ਦੇ ਕਿਸਾਨ ਆਪਸ ਵਿੱਚ ਲੜੀ ਜਾਂਦੇ ਨੇ, ਸੈਂਟਰ ਸਰਕਾਰ ਨੂੰ ਫਾਇਦਾ ਹੈਗਾ। ਔਰ ਦੂਜਾ ਸਾਨੂੰ ਅੱਤਵਾਦੀ, ਸਿੱਖ ਖਾਲਿਸਤਾਨੀ ਕਹਿ ਕੇ ਬਦਨਾਮ ਕਰਨ ਦਾ ਉਹਨਾਂ ਦਾ ਤਰੀਕਾ। ਸੋ ਉਹ ਇੱਕ ਤੀਰ ਨਾਲ ਕਈ ਨਿਸ਼ਾਨੇ ਕੇਂਦਰ ਸਰਕਾਰ ਭੰਨ ਰਹੀ ਹੈ ਔਰ ਉਹ ਮੋਰਚੇ ਨੂੰ ਖਿਲਾਰ ਦੇ ਰੌ 'ਚ ਹੈ ਕੇਂਦਰ ਸਰਕਾਰ, ਉਹ ਤੋਂ ਸਾਨੂੰ ਬਚਣਾ ਚਾਹੀਦਾ। ਔਰ ਜਿਹੜੇ ਤਿੰਨ ਕਾਨੂੰਨ ਦੁਬਾਰੇ ਮੁੜ ਫਿਰ ਸਟੇਟ ਗਵਰਨਮੈਂਟਾਂ ਤੋਂ ਲਾਗੂ ਕਰਾਉਣਾ ਚਾਹੁੰਦੀ ਹੈ ਮੋਦੀ ਸਰਕਾਰ, ਉਹਦਾ ਡਰਾਫਟ ਆ ਜਿਹੜਾ ਇਹਨਾਂ ਨੇ ਸੂਬਾ ਸਰਕਾਰ ਨੂੰ ਭੇਜ ਦਿੱਤਾ ਹੈ। ਭਾਵੇਂ ਖੇਤੀਬਾੜੀ ਮੰਤਰੀ ਨਾਲ ਪਿੱਛੇ ਮੀਟਿੰਗ ਵੀ ਹੋਈ ਹੈ, ਉਹਨਾਂ ਨੇ ਕਿਹਾ ਵੀ ਆਪਾਂ ਇਹਨੂੰ ਇਕੱਠੇ ਹੋ ਕੇ ਵਿਰੋਧ ਕਰਾਂਗੇ, ਪਰ ਫਿਰ ਵੀ ਅਸੀਂ ਪੰਜਾਬ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਔਰ ਕੇਂਦਰ ਸਰਕਾਰ ਨੂੰ ਵੀ, ਕਿਸੇ ਵੀ ਕੀਮਤ ਤੇ ਤਿੰਨੇ ਕਾਨੂੰਨ ਨੇ ਜਿਹੜੇ ਉਹ ਲਾਗੂ ਨਹੀਂ ਹੋਣ ਦੇਵਾਂਗੇ। ਔਰ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੰਦੋਲਨ ਸਾਡੇ ਚਾਹੇ ਅਸੀਂ ਇਕੱਠੇ ਰਹੀਏ ਚਾਹੇ ਅੰਦੋਲਨ ਸਾਡੇ ਜਾਰੀ ਰਹਿਣਗੇ।